ਅੱਜ ਲੋਕ ਬਚਾਓ ਪਿੰਡ ਬਚਾਓ ਸੰਘਰਸ਼ ਕਮੇਟੀ ਇਲਾਕਾ ਬੀ ਤੇ ਇਲਾਕੇ ਦੀਆਂ ਸਮੂਹ ਜਨਤਕ ਜਥੇਬੰਦੀਆਂ ਵੱਲੋਂ ਪਿੰਡ ਮਹਿੰਦਵਾਣੀ ਵਿਖੇ ਪਿਛਲੇ ਪਚੱਤਰ ਦਿਨਾਂ ਤੋਂ ਫੈਕਟਰੀ ਪ੍ਰਦੂਸ਼ਣ ਵਿਰੁੱਧ ਚੱਲ ਰਹੇ ਪੱਕੇ ਮੋਰਚੇ ਦੇ ਹੱਕ ਵਿੱਚ ਪ੍ਰਸ਼ਾਸਨ ਅਤੇ ਸਰਕਾਰ ਵੱਲੋਂ ਫੈਕਟਰੀ ਮਾਲਕਾਂ ਦਾ ਪੱਖ ਪੂਰਨ ਅਤੇ ਲੋਕਾਂ ਦੀ ਕੋਈ ਸੁਣਵਾਈ ਨਾ ਕਰਨ ਦੇ ਵਿਰੋਧ ਵਿੱਚ ਮੱਖਣ ਸਿੰਘ ਵਾਹਿਦਪੁਰੀ, ਸਤਪਾਲ ਲੱਠ, ਗੁਰਬਖਸ਼ ਕੌਰ, ਹਰਭਜਨ ਅਟਵਾਲ, ਹਰਮੇਸ਼ ਟੇਸ਼ੀ, ਸੋਢੀ ਰਾਮ, ਤਰਵਿੰਦਰ ਸਿੰਘ ਹੀਰ ਦੀ ਅਗਵਾਈ ਵਿੱਚ ਬਾਬਾ ਗੁਰਦਿੱਤ ਸਿੰਘ ਪਾਰਕ ਵਿਖੇ ਇਕੱਠ ਕਰਨ ਉਪਰੰਤ ਸ਼ਹਿਰ ਵਿੱਚ ਰੋਸ ਮਾਰਚ ਕੀਤਾ ਗਿਆ ਅਤੇ ਐਸਡੀਐਮ ਦਫ਼ਤਰ ਪਹੁੰਚ ਕੇ ਰੋਹ ਭਰਪੂਰ ਧਰਨਾ ਭਰਪੂਰ ਧਰਨਾ ਦਿੱਤਾ ਗਿਆ। ਇਸ ਸਮੇਂ ਵੱਖ-ਵੱਖ ਬੁਲਾਰਿਆਂ ਨੇ ਸੰਬੋਧਨ ਕਰਦਿਆਂ ਕਿਹਾ ਕਿ ਬੀਤੇ ਇਲਾਕੇ ਦੇ ਲੋਕ ਹਿਮਾਚਲ ਵਿੱਚ ਲੱਗੀ ਸਾਬਣ ਫੈਕਟਰੀ ਅਤੇ ਰਿਫਾਈਨਰੀ ਦੁਆਰਾ ਫੈਲਾਏ ਜਾ ਰਹੇ ਪ੍ਰਦੂਸ਼ਣ, ਜਿਸ ਕਾਰਨ ਇਲਾਕੇ ਦੇ ਲੋਕਾਂ ਦੇ ਪਸ਼ੂਆਂ ਨੂੰ ਕਈ ਭਿਆਨਕ ਬਿਮਾਰੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਹੈਵੀ ਟਿੱਪਰਾਂ ਹੈਵੀ ਟਿੱਪਰਾਂ ਦੁਆਰਾ ਕੀਤੀ ਜਾ ਰਹੀ ਢੋਆ ਢੋਆਈ ਦੁਆਰਾ ਸੜਕ ਤੇ ਹੋ ਰਹੇ ਭਾਰੀ ਨੁਕਸਾਨ ਦੇ ਵਿਰੋਧ ਵਿੱਚ ਲਗਾਤਾਰ ਸੰਘਰਸ਼ ਕੀਤਾ ਜਾ ਰਿਹਾ ਹੈ। ਇਸ ਸੰਬੰਧ ਵਿੱਚ ਸੰਘਰਸ਼ ਕਮੇਟੀ ਨੇ ਬਾਰ-ਬਾਰ ਹਿਮਾਚਲ ਅਤੇ ਪੰਜਾਬ ਦੇ ਉੱਚ ਅਧਿਕਾਰੀਆਂ ਨੂੰ ਇਹ ਮਸਲਾ ਹੱਲ ਕਰਨ ਦੀ ਬੇਨਤੀ ਕੀਤੀ, ਪਰ ਪ੍ਰਸ਼ਾਸਨ ਵੱਲੋਂ ਮਸਲੇ ਦੇ ਦਾ ਕੋਈ ਸਾਰਥਕ ਹੱਲ ਨਹੀਂ ਕੀਤਾ ਗਿਆ। ਸਥਾਨਕ ਵਿਧਾਇਕ ਤੇ ਡਿਪਟੀ ਸਪੀਕਰ ਨੂੰ ਵੀ ਇਹ ਮਸਲਾ ਅ, ਹੱਲ ਕਰਨ ਦੀ ਬੇਨਤੀ ਕੀਤੀ ਸੀ, ਪਰ ਉਹਨਾਂ ਵੱਲੋਂ ਵੀ ਇਸ ਮਾਮਲੇ ਵਿੱਚ ਕੋਈ ਦਿਲਚਸਪੀ ਨਹੀਂ ਦਿਖਾਈ। ਕਿਸੇ ਪਾਸੇ ਕੋਈ ਸੁਣਵਾਈ ਨਾ ਹੁੰਦੀ ਦੇਖ ਸੰਘਰਸ਼ ਕਮੇਟੀ ਵੱਲੋਂ ਪੱਕਾ ਮੋਰਚਾ ਸ਼ੁਰੂ ਕਰ ਦਿੱਤਾ ਗਿਆ। ਇਸ ਦੌਰਾਨ ਜਦੋਂ ਐਸਡੀਐਮ ਗੜ੍ਹਸ਼ੰਕਰ ਵੱਲੋਂ ਸੰਘਰਸ਼ ਕਮੇਟੀ ਦੀ ਮੀਟਿੰਗ ਬੁਲਾਈ ਤਾਂ ਐਸਡੀਐਮ ਵੱਲੋਂ ਆਗੂਆਂ ਦੀ ਗੱਲ ਸੁਣਨ ਦੀ ਬਜਾਏ ਆਗੂਆਂ ਨਾਲ ਦੁਰਵਿਵਹਾਰ ਕੀਤਾ ਗਿਆ। ਇਸ ਸਮੇਂ ਪ੍ਰਦਰਸ਼ਨਕਾਰੀਆਂ ਵੱਲੋਂ ਮੰਗ ਕੀਤੀ ਗਈ ਕਿ ਪ੍ਰਦੂਸ਼ਣ ਫੈਕਟਰੀ ਦੁਆਰਾ ਫੈਲਾਏ ਜਾ ਰਹੇ ਪ੍ਰਦੂਸ਼ਣ ਨੂੰ ਤੁਰੰਤ ਬੰਦ ਕੀਤਾ ਜਾਵੇ, ਫੈਕਟਰੀ ਮਾਲਕ ਦੁਆਰਾ ਫੂਕੀ ਜਾ ਰਹੀ ਪਰਾਲੀ ਤੇ ਤੁਰੰਤ ਰੋਕ ਲਗਾਈ ਜਾਵੇ ਤਾਂ ਕਿ ਪਸ਼ੂਆਂ ਲਈ ਚਾਰਾ ਉਪਲਬਧ ਹੋ ਸਕੇ। ਕਮੇਟੀ ਆਗੂਆਂ ਦੇ ਮੈਂਬਰਾਂ ਤੇ ਵੱਖ-ਵੱਖ ਧਾਰਾਵਾਂ ਅਧੀਨ ਦਰਜ ਕੀਤੇ ਝੂਠੇ ਪਰਚੇ ਰੱਦ ਕੀਤੇ ਜਾਣ, ਆਗੂਆਂ ਨਾਲ ਦੁਰਵਿਵਹਾਰ ਕਰਨ ਵਾਲੇ ਸਥਾਨਕ ਐਸਡੀਐਮ ਦਾ ਤਬਾਦਲਾ ਕੀਤਾ ਜਾਵੇ। ਇਲਾਕੇ ਦੀਆਂ ਲਿੰਕ ਸੜਕਾਂ ਤੋਂ ਗੁਜ਼ਰਨ ਵਾਲੇ ਮਾਈਨਿੰਗ ਟਿੱਪਰ, ਘੋੜੇ ਅਤੇ ਫੈਕਟਰੀ ਦੇ ਭਾਰੀ ਵਾਹਨਾਂ ਤੇ ਤੁਰੰਤ ਪਾਬੰਦੀ ਲਗਾਈ ਲਗਾਈ ਜਾਵੇ। ਭਾਰੀ ਵਾਹਨਾਂ ਕਾਰਨ ਸ਼ਰਾ ਖਰਾਬ ਹੋ ਰਹੀਆਂ ਸੜਕਾਂ ਨੂੰ ਨਵੇਂ ਸਿਰੇ ਤੋਂ ਬਣਾਇਆ ਜਾਵੇ। ਫੈਕਟਰੀ ਪ੍ਰਦੂਸ਼ਣ ਕਾਰਨ ਬਿਮਾਰ ਲੋਕਾਂ ਦੇ ਪਸ਼ੂਆਂ ਦਾ ਇਲਾਜ ਸਰਕਾਰ ਆਪਣੇ ਖਰਚੇ ਤੇ ਕਰਵਾਵੇ ਜਾਂ ਇਹ ਖਰਚਾ ਫੈਕਟਰੀ ਮਾਲਕ ਸਿਰ ਪਾਇਆ ਜਾਵੇ। ਧਰਨਾਕਾਰੀਆਂ ਨੇ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਕਿ ਪ੍ਰਸ਼ਾਸਨ ਨੇ ਜੇ ਇਹਨਾਂ ਮੰਗਾਂ ਦਾ ਕੋਈ ਸਾਰਥਕ ਹੱਲ ਨਾ ਕੀਤਾ ਤਾਂ ਸੰਘਰਸ਼ ਹੋਰ ਤਿੱਖਾ ਕੀਤਾ ਜਾਵੇਗਾ। ਆਓ ਦੇਖਦੇ ਹਾਂ ਅਸ਼ਵਨੀ ਸ਼ਰਮਾ ਦੀ ਪੂਰੀ ਰਿਪੋਰਟ। ਜੇ ਤੁਹਾਨੂੰ ਸਾਡੀ ਰਿਪੋਰਟ ਵਧੀਆ ਲੱਗੀ ਤਾਂ ਸਾਡਾ YouTube channel subscribe ਜ਼ਰੂਰ ਕਰ ਦੇਣਾ ਜੀ।
ਜੀ, ਇਹ ਸੰਘਰਸ਼ ਨੂੰ ਪੂਰੇ ਅੱਸੀ ਦਿਨ ਹੋ ਗਏ ਆ। ਲੋਕ ਆਪਣੇ ਹੱਕਾਂ ਦੀ ਖਾਤਰ, ਮੌਲਿਕ ਅਧਿਕਾਰਾਂ ਦੀ ਖਾਤਰ ਲੜ ਰਹੇ ਆ। ਜੋ ਵੀ ਪੋਲਿਊਸ਼ਨ ਜਿਹੜਾ ਹੈ ਫੈਕਟਰੀ ਵੱਲੋਂ ਫੈਲਾਇਆ ਜਾ ਰਿਹਾ, ਗੰਦਾ ਪਾਣੀ ਜਿਹੜਾ ਕੈਮੀਕਲ ਵਾਟਰ ਹੈ, ਉਹਨੂੰ ਡਰੇਨ ਕਰਕੇ ਜਦ ਧਰਤੀ ਦੇ ਅੰਦਰ ਉਤਾਰਿਆ ਜਾ ਰਿਹਾ ਹੈ ਔਰ ਜਿੰਨਾ ਵੀ ਸੋਲਿਡ ਵੇਸਟੇਜ ਹੈ ਪੀਜੀਆਈ ਦਾ, ਉੱਥੇ ਲਿਆ ਕੇ ਡਿਸਟਰੋਏ ਕੀਤਾ ਜਾ ਰਿਹਾ।
ਔਰ ਇਹ ਲੋਕਾਂ ਦਾ ਮੌਲਿਕ ਅਧਿਕਾਰ ਹੈ ਕਿ ਉਹਨਾਂ ਨੂੰ ਹਵਾ, ਪਾਣੀ ਔਰ ਜ਼ਮੀਨ ਜਿਹੜੀ ਸਾਫ਼ ਸੁਥਰੀ ਚਾਹੀਦੀ ਹੈ। ਅਸੀਂ ਕਿਸੇ ਫੈਕਟਰੀ ਦੇ ਵਿਰੋਧ ਵਿੱਚ ਨਹੀਂ ਹੈਗੇ। ਇੰਪਲੋਇਮੈਂਟ ਨੂੰ ਅਸੀਂ ਇਹ ਕਹਿੰਦੇ ਹਾਂ ਕਿ ਮਤਲਬ ਇੰਪਲੋਇਮੈਂਟ ਜਿਹੜੀ ਮ- ਮਿਲਣੀ ਚਾਹੀਦੀ ਹੈ, ਪਰ ਉਹਦੇ ਨਾਲ ਨਾਲ ਜਿੰਨੀ ਵੀ ਜਿਹੜਾ ਰਿਸੋਰਸਸ ਹੈਗੇ ਆ, ਉਹਨਾਂ ਨੂੰ ਟ੍ਰੀਟਮੈਂਟ ਪਲਾਂਟ ਜਿਹੜੇ ਲਗਾ ਕੇ ਉਸ ਧਰਤੀ ਨੂੰ ਪਾਣੀ ਤੋਂ, ਮਤਲਬ ਗੰਦੇ ਉਹਦੇ ਤੋਂ ਹੋਣ ਤੋਂ ਬਚਾਉਣਾ ਚਾਹੀਦਾ, ਬਿਮਾਰੀਆਂ ਤੋਂ ਬਚਾਉਣਾ ਚਾਹੀਦਾ। ਅਸੀਂ ਲੋਕਲ ਲੋਕਾਂ ਦੇ ਨਾਲ ਆ ਔਰ ਹੱਕਾਂ ਲਈ ਲੜਦੇ ਰਵਾਂਗੇ। ਇਹਨਾਂ ਦੇ ਲਈ ਅੱਜ ਅਸੀਂ ਐਸਡੀਐਮ ਨੂੰ ਸਾਰੇ ਇਕੱਠ ਕਰਕੇ, ਪੂਰਾ ਬੀਤ ਦਾ, ਪੂਰੇ ਗੱਠ ਦੇ ਪਿੰਡਾਂ ਦਾ ਇਕੱਠ ਕਰਕੇ ਅੱਜ ਐਸਡੀਐਮ ਨੂੰ ਲੈ ਕੇ ਜਾ ਰਹੇ ਹਾਂ, ਮੰਗ ਪੱਤਰ ਦੇਣ ਜਾ ਰਹੇ ਹਾਂ। ਔਰ ਉੱਥੇ ਜੇ ਇਹਨਾਂ ਨੇ ਸਾਡੀ ਨਾ ਸੁਣੀ, ਉਲਟ ਇਹਨਾਂ ਨੇ ਸੁਣਨੀ ਤਾਂ ਕੀ ਸੀ, ਸਾਡੇ ਲੋਕਾਂ ਦੇ ਉੱਤੇ, ਉਨੱਤੀ ਲੋਕਾਂ ਦੇ ਉੱਤੇ ਇਹਨਾਂ ਨੇ ਐਫ ਆਈ ਆਰ ਦਰਜ ਕਰ ਲਈ, ਜੋ ਕਿ ਬਹੁਤ ਹੀ ਗੱਲ ਹੈ, ਧੱਕੇਸ਼ਾਹੀ ਹੈ, ਹਿਟਲਰਸ਼ਾਹੀ ਹੈ। ਅੱਜ ਅਸੀਂ ਮੰਗ ਪੱਤਰ ਦੇਣ ਜਾ ਰਹੇ ਹਾਂ। ਜੇ ਤਾਂ ਇਹਨਾਂ ਨੇ ਸਹੀ ਢੰਗ ਨਾਲ ਮਸਲੇ ਨੂੰ ਸੋਲਵ ਕਰਦੇ, ਠੀਕ ਹੈ, ਨਹੀਂ ਤਾਂ ਫਿਰ ਅਸੀਂ ਇੱਥੇ ਭੁੱਖ ਹੜਤਾਲ ਤੇ ਬੈਠਾਂਗੇ।
ਝੂਠੇ ਪਰਚੇ ਕਰਨ ਵਾਲੀ ਸਰਕਾਰ।